ਨਮਸਕਾਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Sonu Maheshwari, Noujawan Welfare Society Bathinda ਤੋਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈਗਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਵੈਦ ਬਣੇ ਹੋਏ ਆ ਜਿਹੜੇ ਸੱਪਾਂ ਦੇ ਜ਼ਹਿਰਾਂ ਦੇ ਇਲਾਜ ਕਰਨ ਦਾ ਦਾਅਵਾ ਕਰਦੇ ਹੈਗੇ ਆ। ਲੇਕਿਨ ਹਕੀਕਤ ਇਹ ਹੈਗੀ ਹੈ ਕਿ ਜੇ ਕੋਈ ਜ਼ਹਿਰੀਲਾ ਸੱਪ ਕਿਸੇ ਨੂੰ ਕੋਈ ਡੰਗ ਲੈਂਦਾ ਹੈਗਾ, ਚਾਹੇ ਕੋਈ ਕਰੇਟ ਹੈ, ਚਾਹੇ ਕੋਈ ਕੋਬਰਾ ਹੈ, ਚਾਹੇ ਕੋਈ ਵਾਈਪਰ ਹੈ, ਚਾਹੇ ਕੋਈ ਰਸਲ ਵਾਈਪਰ ਨਸਲ ਦਾ ਸੱਪ ਹੈਗਾ, ਜੇ ਉਹ ਕਿਸੇ ਨੂੰ ਡੰਗ ਲੈਂਦਾ ਹੈਗਾ ਤਾਂ ਉਹਦੇ ਹਸਪਤਾਲ ਦੇ ਵਿੱਚ ਜਾ ਕੇ ਐਂਟੀ ਵੈਨਮ ਇੰਜੈਕਸ਼ਨ ਲੱਗਦੇ ਹੈਗੇ ਆ, ਉਸ ਦੇ ਨਾਲ ਬੰਦੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਜਿਹੜਾ ਝਾੜ ਫੂਕ ਦਾ ਤਰੀਕਾ ਹੈਗਾ ਜਾਂ ਕੋਈ ਵੈਦਾਂ ਵੂਦਾਂ ਵਾਲਾ ਤਰੀਕਾ ਹੈਗਾ, ਇਹਦੇ ਨਾਲ ਜ਼ਿੰਦਗੀ ਨਹੀਂ ਬਚਾਈ ਜਾ ਸਕਦੀ। ਅਕਸਰ ਇੰਨੇ ਸਾਲਾਂ ਤੋਂ ਹੁੰਦਾ ਕੀ ਆ ਰਿਹਾ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਸੱਪਾਂ ਦੀਆਂ ਬਹੁਤ ਸਾਰੀਆਂ ਨਸਲਾਂ ਹੈਗੀਆਂ। ਸਿਰਫ ਇਹ ਚਾਰ ਨਸਲਾਂ ਜਿਹੜੀਆਂ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ, ਇਹੀ ਸਿਰਫ ਡੇਂਜਰਸ ਹੈ, ਜਿਹਦੇ ਡੰਗਣ ਦੇ ਨਾਲ ਕਿਸੇ ਵੀ ਬੰਦੇ ਦੀ ਮੌਤ ਹੋ ਸਕਦੀ ਹੈਗੀ ਹੈ। ਲੇਕਿਨ ਜਿਹੜੇ ਕੋਈ ਦੂਜੇ ਸੱਪ ਹੈਗੇ ਆ ਬਿਨਾਂ ਜ਼ਹਿਰ ਵਾਲੇ, ਜਿਵੇਂ ਕੋਈ ਰੈਟ ਸਨੇਕ ਹੋ ਗਿਆ, ਸੈਂਡ ਬੋਆ ਹੋ ਗਿਆ, ਵੋਲਫ ਸਨੇਕ ਹੋ ਗਿਆ, ਕਾਮਨ ਕੁਕਰੀ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਸੱਪ ਹੁੰਦੇ ਆ, ਜੇ ਉਹ ਕਿਸੇ ਨੂੰ ਡੰਗ ਲੈਂਦੇ ਹੈਗੇ ਆ, ਕਿਸੇ ਨੂੰ ਦੰਦੀ ਵੱਢ ਲੈਂਦੇ ਹੈਗੇ ਆ, ਉਹਦੇ ਨਾਲ ਕੋਈ ਮੌਤ ਨਹੀਂ ਹੁੰਦੀ। ਲੇਕਿਨ ਆਪਾਂ ਸੱਪ ਨੂੰ ਦੇਖ ਲੈਂਦੇ ਆ, ਆਪਾਂ ਨੂੰ ਨਸਲ ਦਾ ਨਹੀਂ ਪਤਾ, ਆਪਾਂ ਡਰਦੇ ਮਾਰੇ ਉਹਨਾਂ ਕੋਲ ਚਲੇ ਜਾਂਦੇ ਆ, ਵੈਦਾਂ ਦੇ ਕੋਲ ਜਾਂ ਝਾੜ ਫੂਕ ਵਾਲਿਆਂ ਦੇ ਕੋਲ। ਜਦੋਂ ਬਿਨਾਂ ਜ਼ਹਿਰ ਵਾਲਾ ਸੱਪ ਨੇ ਵੱਢਿਆ ਹੁੰਦਾ ਬੰਦੇ ਨੂੰ, ਫਿਰ ਤਾਂ ਉਹ ਕਹਿੰਦੇ ਵੀ ਅਸੀਂ ਝਾੜ ਫੂਕ ਕਰਕੇ, ਅਸੀਂ ਇਲਾਜ ਕਰਕੇ, ਦੇਸੀ ਜੜੀ ਬੂਟੀ ਲਾ ਕੇ ਬੰਦੇ ਨੂੰ ਬਚਾ ਲਿਆ। ਲੇਕਿਨ ਜੇ ਕੋਬਰਾ, ਕਰੇਟ ਜਾਂ ਰਸਲ ਵਾਈਪਰ ਜਾਂ ਵਾਈਪਰ ਸਨੇਕ ਦਾ ਜਿਹੜਾ ਡੰਗਿਆ ਹੋਇਆ ਬੰਦਾ ਉੱਥੇ ਪਹੁੰਚ ਜਾਂਦਾ ਹੈਗਾ, ਫਿਰ ਉਹ ਕੀ ਕਹਿੰਦੇ ਵੀ ਤੁਸੀਂ ਲੇਟ ਹੋ ਗਏ। ਲੇਟ ਨਹੀਂ ਹੋ ਗਏ, ਉਹਨਾਂ ਕੋਲ ਇਸ ਚੀਜ਼ ਦਾ ਇਲਾਜ ਕਰਨ ਦਾ ਕੋਈ ਫਾਰਮੂਲਾ ਹੀ ਨਹੀਂ ਹੁੰਦਾਗਾ। ਨਾ ਪਹਿਲਾਂ ਕਦੀ ਕੋਈ ਇਸ ਤਰ੍ਹਾਂ ਦੀ ਜੜੀ ਬੂਟੀ ਵਾਲਾ ਕੋਈ ਫਾਰਮੂਲਾ ਸੀਗਾ, ਲੇਕਿਨ ਫਿਰ ਵੀ ਧੜੱਲੇ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰੇ ਵੈਦ ਹੈਗੇ ਆ ਜਿਹੜੇ ਉਹ ਆਪਣੇ ਆਪ ਨੂੰ ਲਿਖਾਈ ਬੈਠੇ ਹੈਗੇ ਆ ਵੀ ਅਸੀਂ ਸੱਪਾਂ ਦੇ ਡੰਗੇ ਦਾ ਇੱਥੇ ਇਲਾਜ ਕਰਦੇ ਹਾਂ ਤੇ ਦਵਾਈ ਦਿੰਦੇ ਹਾਂ। ਇਹ ਹੁਣ ਹੋਰ ਬਰਦਾਸ਼ਤ ਨਹੀਂ ਹੋਊਗਾ। ਹੁਣ ਅਸੀਂ ਇਹਦੇ ਖਿਲਾਫ ਇੱਕ ਮੁਹਿੰਮ ਚਲਾ ਦਿੱਤੀ ਗਈ ਹੈ, ਅਭਿਆਨ ਸਾਡਾ ਚੱਲ ਪਿਆ ਹੈਗਾ। ਬਠਿੰਡੇ ਦੀ ਇੱਕ ਘਟਨਾ ਤੁਹਾਨੂੰ ਦੱਸ ਰਹੇ ਹੈਗੇ, 24 ਅਗਸਤ 2025 ਦੀ ਹੈ। ਇੱਥੇ ਪਿੰਡ ਬਾਠ ਹੈ ਬਠਿੰਡੇ ਦੇ ਵਿੱਚ, ਉੱਥੇ ਦੇ ਨਾਹਰ ਸਿੰਘ ਸੀਗੇ, ਜਿਹੜੇ ਕਿ ਕਿਸਾਨ ਸੀ, ਖੇਤ ਦੇ ਵਿੱਚ ਕੰਮ ਕਰ ਰਹੇ ਸੀ, ਉਹਨੂੰ ਕੋਬਰਾ ਸੱਪ ਨੇ ਡੰਗ ਲਿਆ। ਉਹਨਾਂ ਦੇ ਜਿਹੜੇ ਬੇਟੇ ਸੀਗੇ ਰੇਸ਼ਮ ਸਿੰਘ, ਉਹ ਉਹਨੂੰ ਲੈ ਕੇ, ਮੀਂਹ ਬਹੁਤ ਜ਼ੋਰਦਾਰ ਪੈ ਰਿਹਾ ਸੀਗਾ ਉਦੋਂ, 24 ਅਗਸਤ 2025 ਨੂੰ ਮੀਂਹ ਵੀ ਬਹੁਤ ਜ਼ੋਰਦਾਰ ਪੈ ਰਿਹਾ ਸੀ, 3 ਕੁ ਵਜੇ ਦੀ ਘਟਨਾ ਹੈ ਦੁਪਹਿਰ ਦੀ। ਉਹ ਲੈ ਕੇ ਆਪਦੇ ਘਰ ਤੋਂ 45 ਕਿਲੋਮੀਟਰ ਦੂਰ ਗੋਨਿਆਣਾ ਮੰਡੀ ਵਾਲੀ ਸਾਈਡ ਗਏ, ਪਿੰਡ ਜੰਡਾਲੀ। ਜੰਡਾਲੀ ਦੇ ਵਿੱਚ ਉੱਥੇ ਬਾਹਰ ਕਿਸੇ ਨੇ ਬੋਰਡ ਲਾ ਰੱਖਿਆ ਸੀਗਾ, ਸੱਪਾਂ ਵਾਲਾ ਵੈਦ। ਉਹ ਸੱਪਾਂ ਵਾਲੇ ਵੈਦ ਸਮਝ ਕੇ ਪਿੰਡ ਦੇ ਲੋਕਾਂ ਨੇ ਕਿਹਾ ਵੀ ਉੱਥੇ ਦਵਾਈ ਮਿਲਦੀ ਹੈਗੀ ਹੈ ਤੇ ਉਹ ਵੈਦ ਹੈਗਾ ਜਿਹੜਾ ਸੱਪਾਂ ਦੀ ਦਵਾਈ ਦਿੰਦਾ। ਉਹ ਵਿਚਾਰਾ ਉੱਥੇ ਲੈ ਕੇ ਆਪਦੇ ਪਿਓ ਨੂੰ ਚਲਾ ਗਿਆ। ਉੱਥੇ ਜਦੋਂ ਉਸਨੇ ਦੇਖਿਆ ਵੈਦ ਨੇ ਵੀ ਭਾਈ ਇਹ ਤਾਂ ਕੋਬਰੇ ਦਾ ਡੰਗਿਆ ਹੋਇਆ ਆ ਗਿਆ ਸਾਡੇ ਕੋਲ, ਵੀ ਇਹ ਤਾਂ ਬਚ ਹੀ ਨਹੀਂ ਸਕਦਾ। ਬੰਦਾ ਸਹੀ ਸਲਾਮਤ ਸੀ ਉਦੋਂ ਤੱਕ, ਦਰਦ ਨਾਲ ਤੜਫ ਰਿਹਾ ਸੀ ਸਿਰਫ, ਬੋਲ ਰਿਹਾ ਸੀ, ਹੋਸ਼ ਵਿੱਚ ਸੀਗਾ ਨਾਹਰ ਸਿੰਘ ਜਿਹੜਾ ਬਜ਼ੁਰਗ ਸੀਗਾ। ਉੱਥੇ ਜਾ ਕੇ ਵੈਦ ਜੀ ਉਹਨੂੰ ਕੀ ਕਹਿੰਦੇ ਹੈਗੇ ਆ ਵੀ ਜੇ ਤੂੰ ਆਪਦੇ ਪਿਓ ਨੂੰ ਬਚਾਉਣਾ ਹੈਗਾ ਤਾਂ ਬਠਿੰਡੇ ਦੇ ਸਰਕਾਰੀ ਹਸਪਤਾਲ ਲੈ ਜਾ ਫਟਾਫਟ। ਇਹ ਗੱਲ ਬਜ਼ੁਰਗ ਨੇ ਵੀ ਸੁਣ ਲਈ। ਬਜ਼ੁਰਗ ਉੱਥੇ ਹੀ ਹੌਸਲਾ ਛੱਡ ਗਿਆ ਆਪਦਾ, ਕਿਉਂਕਿ ਜ਼ਹਿਰ ਦਾ ਅਸਰ ਵੀ ਹੋ ਚੁੱਕਿਆ ਸੀ, 45 ਮਿੰਟ ਪਹਿਲਾਂ ਹੋ ਚੁੱਕੇ ਸੀਗੇ ਉਸ ਨੂੰ ਆਲਰੇਡੀ। ਲੇਕਿਨ ਜਿਵੇਂ ਹੀ ਉਹ ਵਿਚਾਰਾ ਜੰਡਾਂ ਵਾਲੇ ਤੋਂ ਲੈ ਕੇ ਉਸ ਨੂੰ ਨਿਕਲਿਆ, ਰਸਤੇ ਦੇ ਵਿੱਚ ਗੋਨਿਆਣੇ ਦੇ ਕੋਲ ਹੀ ਪਹੁੰਚਿਆ ਸੀਗਾ ਤੇ ਉਹਦੀ ਡੈਥ ਹੋ ਗਈ ਹਸਪਤਾਲ ਜਾਣ ਤੋਂ ਪਹਿਲਾਂ ਹੀ। ਜੇ ਇੰਨਾ ਸਮਾਂ ਉਹ ਬਰਬਾਦ ਨਾ ਕਰਦਾ, ਸਿੱਧਾ ਹਸਪਤਾਲ ਚਲਾ ਜਾਂਦਾ, ਉੱਥੇ ਉਹਦੇ ਐਂਟੀ ਸਨੇਕ ਵੈਨਮ ਲੱਗ ਜਾਂਦੇ, ਬੜੇ ਆਰਾਮਦਾਰੀ ਨਾਲ ਬੰਦਾ ਬਚ ਸਕਦਾ ਸੀਗਾ। ਮੇਰੇ ਖੁਦ ਦੇ ਵੀ ਸਨੇਕ ਬਾਈਟ ਹੋਈ ਵੀ ਹੈ, 2007 ਦੇ ਵਿੱਚ ਸਨੇਕ ਬਾਈਟ ਹੋਈ ਸੀ। ਮੈਂ ਵੀ ਸਿਵਲ ਹਸਪਤਾਲ ਗਿਆ ਸੀ, ਮੇਰੇ ਐਂਟੀ ਸਨੇਕ ਵੈਨਮ ਲੱਗੇ ਸੀਗੇ। ਮੈਂ ਗੁਰਵਿੰਦਰ ਸ਼ਰਮਾ ਮੇਰੇ ਵੀਰ ਦਾ ਵੀ ਮੈਂ ਧੰਨਵਾਦ ਕਰਦਾ ਹੈਗਾ ਵੀ ਉਹਨਾਂ ਨੇ ਇਹ ਮੁੱਦਾ ਚੱਕਿਆ ਸੀ ਤਾਂ ਇਹ ਮੁੱਦਾ ਮੇਰੇ ਧਿਆਨ ਦੇ ਵਿੱਚ ਆਇਆ, ਇਹ ਨਾਹਰ ਸਿੰਘ ਵਾਲਾ ਕੇਸ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਪੂਰੇ ਇੰਡੀਆ ਦੇ ਵਿੱਚ ਚੱਲਦੇ ਪਏ ਆ। ਮੈਂ ਤੁਹਾਡੇ ਜਰੀਏ ਜਿਹੜੇ ਫੇਸਬੁੱਕ ਦੇ ਉੱਤੇ ਲੋਕ ਹੈਗੇ ਆ, ਸੋਸ਼ਲ ਮੀਡੀਆ ਦੇ ਉੱਤੇ ਜਾਂ ਜਿਹੜੇ ਇੰਸਟਾਗ੍ਰਾਮ, ਯੂਟਿਊਬ ਯੂਜ਼ ਕਰਦੇ ਆ, ਉਹ ਵੀ ਕਈ ਵਾਰ ਇਹਨਾਂ ਵੈਦਾਂ ਦੀ ਪ੍ਰਮੋਸ਼ਨ ਕਰਦੇ ਹੁੰਦੇ ਆ ਵੀ ਇੱਥੇ ਆਓ ਜੀ, ਆਹ ਬੰਦਾ ਲੈ ਕੇ ਆਏ ਸੀ ਜੀ, ਦੇਖੋ ਵੈਦ ਸਾਹਿਬ ਨੇ ਨਾਲ ਦੀ ਨਾਲ ਬਚਾ ਲਿਆ ਜੀ, ਇਹਦੇ ਪੱਚ ਲਾਏ ਜੀ, ਇਹ ਮੂੰਹ ਦੇ ਨਾਲ ਚੂਸ ਕੇ ਸਾਰਾ ਜ਼ਹਿਰ ਕੱਢਤਾ ਜੀ। ਆਪਣੇ ਮੂੰਹ 'ਚ ਕਿਹੜੀ ਮਸ਼ੀਨ ਲੱਗੀ ਹੈ ਵੀ ਸੱਪ ਨੇ ਇੱਥੇ ਡੰਗਿਆ ਹੋਵੇ, 40-45 ਮਿੰਟ ਬਾਅਦ ਆਪਾਂ ਕਿਸੇ ਵੈਦ ਕੋਲ ਪਹੁੰਚੇ ਹੋਈਏ ਤੇ ਅਗਲਾ ਇੱਥੋਂ ਦੀ ਚੂਸ ਕੇ ਕੱਲਾ ਜ਼ਹਿਰ ਜ਼ਹਿਰ ਬਾਹਰ ਕੱਢ ਦੇ ਆਪਣੇ ਸਰੀਰ ਚੋਂ ਜੀ। ਕੋਈ ਮਸ਼ੀਨ ਨਹੀਂ ਹੁੰਦੀ, ਇਹ ਫਿਲਮੀ ਸੀਨ ਹੈ ਕੱਲੇ, ਫਿਲਮਾਂ 'ਚ ਦਿਖਾਉਂਦੇ ਆ। ਫਿਲਮਾਂ ਦੇ ਵਿੱਚ ਤਾਂ ਇਹ ਵੀ ਦਿਖਾਉਂਦੇ ਹੈਗੇ ਵੀ ਇੱਛਾਧਾਰੀ ਹੁੰਦੇ ਆ ਨਾਗ, ਉਹ ਸੱਪ ਅਚਾਨਕ ਹੀ ਜਿਹੜਾ ਉਹ ਹੀਰੋਇਨ ਦਾ ਰੋਲ ਜਿਹਾ ਬਣ ਜਾਂਦਾ ਹੈਗਾ, ਆਪਾਂ ਸੱਚੀ ਸਮਝ ਲਿਆ ਵੀ ਕਿਤੇ ਐਂ ਹੁੰਦਾ ਹੋਊਗਾ। ਤਾਂ ਇਹੋ ਜਿਹੇ ਵਹਿਮਾਂ ਭਰਮਾਂ ਦੇ ਵਿੱਚ ਨਾ ਪਓ। ਅਸੀਂ ਇੱਕ ਕੰਪਲੇਂਟ ਪਾਈ ਸੀ, ਜਿਹੜੀ ਮੈਂ ਤੁਹਾਡੇ ਨਾਲ ਮੇਨ ਗੱਲ ਕਰ ਰਿਹਾ ਹੈਗਾ। ਬਠਿੰਡੇ ਦੇ ਸਿਵਲ ਸਰਜਨ ਸਾਹਿਬ ਨੂੰ ਇਨਕੁਆਇਰੀ ਦੇ ਆਰਡਰ ਹੋ ਗਏ ਆ। ਅਸੀਂ ਉਹਦੇ 'ਚ ਇਹੀ ਮੰਗ ਕੀਤੀ ਹੈ ਵੀ ਜਿਹੜੇ ਵੈਦ ਇਹ ਦਾਅਵਾ ਕਰਦੇ ਆ, ਬੋਰਡ ਲਿਖਾਈ ਬੈਠੇ ਹੈਗੇ ਆ ਵੀ ਉਹ ਸੱਪ ਦੇ ਡੰਗੇ ਦਾ ਇਲਾਜ ਕਰ ਸਕਦੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਕਿਉਂਕਿ ਦੇਖੋ, ਮਨੁੱਖੀ ਜਾਨਾਂ ਦੇ ਨਾਲ ਖਿਲਵਾੜ ਹੋ ਰਿਹਾ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈਗੀ ਹੈ। ਕਿੰਨੇ ਲੋਕ ਇਹਨਾਂ ਵੈਦਾਂ ਦੇ ਚੱਕਰਾਂ ਦੇ ਵਿੱਚ, ਝਾੜ ਫੂਕ ਦੇ ਚੱਕਰਾਂ ਦੇ ਵਿੱਚ ਮਰੀ ਜਾਂਦੇ ਹੈਗੇ ਆ। ਤਾਂ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਦੇ ਦਾਅਵੇ ਖੋਖਲੇ ਹੈ, ਜਿਹੜੇ ਇਕੱਲੇ ਬੋਰਡ ਲਗਾਈ ਬੈਠੇ ਆ, ਜਿਹੜੇ common krait, cobra, Russell viper, saw scale viper, ਇਹਨਾਂ ਦੇ ਜ਼ਹਿਰਾਂ ਦਾ ਇਲਾਜ ਨਹੀਂ ਕਰ ਸਕਦੇ, ਲੇਕਿਨ ਫੇਰ ਵੀ ਲਿਖੀ ਬੈਠੇ ਹੈਗੇ ਆ ਸੱਪਾਂ ਵਾਲਾ ਵੈਦ ਜਾਂ ਇੱਥੇ ਸੱਪਾਂ ਦੇ ਡੰਗੇ ਦਾ ਇਲਾਜ ਹੁੰਦਾ ਹੈ। ਇਹੋ ਜਿਹੇ ਸਾਰੇ ਲੋਕਾਂ ਤੇ ਆਪਾਂ ਹੁਣ ਕਾਰਵਾਈ ਕਰਵਾਣੀ ਆ, ਆਪਾਂ ਛੱਡਣਾ ਨਹੀਂ। ਮੇਰਾ ਨੰਬਰ ਤੁਸੀਂ ਨੋਟ ਕਰ ਲਓ, 98724 6000 ਪੂਰਾ, 6000, ਉਸ ਤੋਂ ਬਾਅਦ 7, 98724 60007। ਇਸ ਨੰਬਰ ਦੇ ਉੱਤੇ ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਕੇਸ ਹੈਗਾ ਵੀ ਤੁਸੀਂ ਕਿਸੇ ਨੂੰ ਕੋਈ ਜਾਣਦੇ ਹੋ ਵੀ ਕੋਈ ਬੰਦਾ ਵੈਦ ਕੋਲ ਗਿਆ ਸੀ ਜਾਂ ਸੱਪਾਂ ਦਾ ਇਲਾਜ ਕਰਾਉਣ ਲਈ, ਦੇਸੀ ਨੁਸਖਾ ਕਰਾਉਣ ਲਈ ਗਿਆ ਸੀ ਤੇ ਉਹਦੀ ਮੌਤ ਹੋ ਗਈ, ਤਾਂ ਤੁਸੀਂ ਉਹਦੀ ਜਾਣਕਾਰੀ ਮੇਰੇ ਨਾਲ ਜ਼ਰੂਰ ਸਾਂਝੀ ਕਰੋ। ਜੇ ਤੁਹਾਡੇ ਕੋਲ ਕੋਈ ਫੋਟੋਗ੍ਰਾਫਸ ਹੈ ਇਸ ਤਰ੍ਹਾਂ ਦੇ ਲਿਖੇ ਹੋਏ ਕਿਸੇ ਪਾਸੇ ਵੀ ਕਿਸੇ ਨੇ ਬੋਰਡ ਲਗਾ ਰੱਖਿਆ ਹੈ ਜਾਂ ਕਿਸੇ ਨੇ ਆਪਦੇ ਕਮਰੇ ਦੇ ਬਾਹਰ ਜਾਂ ਦੁਕਾਨ ਦੇ ਬਾਹਰ ਲਿਖ ਰੱਖਿਆ ਵੀ ਇੱਥੇ ਸੱਪਾਂ ਦੇ ਡੰਗਿਆਂ ਦਾ ਇਲਾਜ ਹੁੰਦਾ ਹੈਗਾ, ਉਹਦੀਆਂ ਫੋਟੋਆਂ ਖਿੱਚ ਕੇ ਉਹਦਾ ਨਾਮ, ਐਡਰੈਸ ਵੀ ਮੈਨੂੰ ਪੂਰਾ ਭੇਜੋ। ਆਪਾਂ ਇਹ ਸਾਰਾ ਟਮਟਮਾ, ਮੈਂ ਇੰਡੀਆ ਦੀ ਗੱਲ ਤਾਂ ਦੇਖੋ ਨਹੀਂ ਕਰਦਾ, ਪੂਰੇ ਦੇਸ਼ ਦੀ, ਉੱਥੇ ਵੀ ਇਹ ਚੱਲ ਪਊਗਾ, ਲੇਕਿਨ ਇੱਕ ਵਾਰ ਆਪਾਂ ਬਠਿੰਡੇ ਤੋਂ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਆਪਾਂ ਇਸ ਨੂੰ ਬਿਲਕੁਲ ਬੰਦ ਕਰਵਾਉਣਾ ਹੈਗਾ। ਲੋਕਾਂ ਨੂੰ ਆਪਾਂ ਜਾਗਰੂਕ ਕਰਨਾ ਹੈਗਾ ਵੀ ਜੇ ਕਿਸੇ ਨੂੰ ਸੱਪ ਡੰਗ ਲੈਂਦਾ ਹੈ ਤਾਂ ਤੁਸੀਂ ਸਰਕਾਰੀ ਹਸਪਤਾਲ ਦੇ ਵਿੱਚ ਵੀ ਜਾਓ, ਉੱਥੇ ਪੰਜਾਬ ਸਰਕਾਰ ਵੱਲੋਂ ਹਮੇਸ਼ਾ ਤੋਂ ਹੀ ਸੱਪ ਦੇ ਡੰਗੇ ਦਾ ਇਲਾਜ ਹੈ ਜਿਹੜਾ ਟੋਟਲੀ ਫ੍ਰੀ ਕੀਤਾ ਜਾਂਦਾ ਹੈ, ਐਂਟੀ ਸਨੇਕ ਵੈਨਮ ਲੱਗਦੇ ਹੈਗੇ ਆ। ਜੇ ਤੁਹਾਡੇ ਸਰਕਾਰੀ ਹਸਪਤਾਲ ਨੇੜੇ ਨਹੀਂ ਹੈ ਤਾਂ ਕਿਸੇ ਵੀ ਵੱਡੇ ਹਸਪਤਾਲ ਦੇ ਵਿੱਚ ਤੁਸੀਂ ਜਾ ਸਕਦੇ ਹੈਗੇ ਹੋ। ਐਂਟੀ ਸਨੇਕ ਵੈਨਮ ਦੇ ਨਾਲ ਹੀ ਸੱਪ ਦੇ ਡੰਗੇ ਦਾ ਹੱਲ ਹੋ ਸਕਦਾ ਹੈਗਾ। ਤਾਂ ਮੈਂ ਦੁਬਾਰਾ ਫੇਰ ਜਿਹੜੇ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਜਿਹੜੇ ਇਸ ਤਰ੍ਹਾਂ ਦੇ ਕੋਈ ਲੋਕ ਪ੍ਰਮੋਟ ਕਰਦੇ ਹੈਗੇ ਆ ਵੈਦਾਂ ਨੂੰ ਜਾਂ ਜੜੀ ਬੂਟੀਆਂ ਵੀ ਸੱਪ ਦਾ ਡੰਗੇ ਨੂੰ ਇਹ ਪੱਚ ਲਗਾ ਕੇ, ਬਾਰੇ ਲਾ ਕੇ, ਮੂੰਹ ਚੋਂ ਚੂਸ ਕੇ ਬਾਹਰ ਕੱਢ ਕੇ ਤੇ ਬੰਦੇ ਨੂੰ ਬਚਾ ਲੈਂਦੇ ਹੈਗੇ ਆ, ਤਾਂ ਇਸ ਤਰ੍ਹਾਂ ਦੀਆਂ ਅਫਵਾਹਾਂ ਨੂੰ ਰੋਕ ਲਓ। ਸਾਡੇ ਕੋਲ ਇਸ ਤਰ੍ਹਾਂ ਦੀ ਅਫਵਾਹਾਂ ਜਿਸ ਤਰ੍ਹਾਂ ਦੇ ਇਹ ਲੋਕ ਪ੍ਰਮੋਟ ਕਰਨਗੇ, ਜੇ ਮੇਰੇ ਕੋਲ ਕੋਈ ਉਸ ਤਰ੍ਹਾਂ ਦਾ ਲਿੰਕ ਵੀ ਪਹੁੰਚਦਾ ਹੈ, ਇਸ ਕੇਸ ਦੇ ਵਿੱਚ ਉਹਨਾਂ ਸਾਰਿਆਂ ਨੂੰ ਇਨਵੋਲਵ ਕੀਤਾ ਜਾਊਗਾ। ਤਾਂ ਇਸ ਕਰਕੇ ਝੂਠੇ ਦਾਅਵਿਆਂ ਦਾ ਪ੍ਰਚਾਰ ਨਾ ਕਰੋ, ਜਿਹਦੇ ਨਾਲ ਮਨੁੱਖੀ ਜਾਨਾਂ ਜਿਹੜੀਆਂ ਹੈਗੀਆਂ ਉਹ ਚਲੀਆਂ ਜਾਣ। ਤੇ ਜਿਹੜੇ ਵੈਦ ਹੈਗੇ ਆ, ਜਿਹੜੇ ਖੋਖਲੇ ਦਾਅਵੇ ਕਰ ਰਹੇ ਆ ਸਿਰਫ ਆਪਦੀ ਦੁਕਾਨਦਾਰੀ ਚਮਕਾਉਣ ਵਾਸਤੇ, ਤੇ ਜਿਹੜੇ ਹੋਰ ਇਸ ਤਰ੍ਹਾਂ ਦੇ ਲੋਕ ਆ ਜਿਹੜੇ ਝਾੜ ਫੂਕ ਕਰਕੇ ਇਲਾਜ ਕਰਨ ਦਾ ਦਾਅਵਾ ਕਰ ਰਹੇ ਆ, ਮੇਰੀ ਉਹਨਾਂ ਨੂੰ ਅੱਜ ਹੀ ਇਹ ਗੁਜ਼ਾਰਿਸ਼ ਵੀ ਹੈ ਤੇ ਚੇਤਾਵਨੀ ਵੀ ਹੈ, ਦੋਨੋਂ ਹੀ ਗੱਲਾਂ ਸਮਝ ਲਓ ਵੀ ਉਹਨਾਂ ਨੂੰ ਆਪਦਿਆਂ ਨੂੰ ਪੱਟ ਲਓ, ਉਹਨਾਂ ਨੂੰ ਉਖਾੜ ਲਓ, ਕਿਉਂਕਿ ਹੁਣ ਉਹਨਾਂ ਸਾਰਿਆਂ ਦੀ ਚੈਕਿੰਗ ਹੋਊਗੀ ਤੇ ਪ੍ਰੋਪਰ ਕੰਮ ਚੱਲੂਗਾ। ਧੰਨਵਾਦ।